ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਅਧਿਐਨ ਦੇ ਵਿੱਚ ਪਾਇਆ ਗਿਆ ਕਿ ਹੋਰ ਨਵੇਂ ਆਏ ਲੋਕ ਰਿਹਾਇਸ਼ੀ ਖਰਚਿਆਂ ਤੋਂ ਬਚਣ ਵਾਸਤੇ ਕਈ ਤਰ੍ਹਾਂ ਦੇ ਵਿਚਾਰ ਕਰ ਰਹੇ ਨੇ। ਇਸ ਤਰ੍ਹਾਂ ਦੀ ਇੱਕ ਰਿਪੋਰਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਰਿਪੋਰਟ ਨੇ ਸਾਰਿਆਂ ਨੂੰ ਹੈਰਾਨ ਤੇ ਪਰੇਸ਼ਾਨ ਕਰ ਦਿੱਤਾ ਹੈ। ਗੈਰ ਲਾਭਕਾਰੀ ਖੋਜ ਫਾਊਂਡੇਸ਼ਨ ਐਗਸ ਰੀਟ ਇੰਸਟੀਚਿਊਟ ਦੁਆਰਾ ਕੀਤੇ ਗਏ ਇੱਕ ਤਾਜ਼ਾ ਸਰਵੇਖਣ ਦੇ ਅਨੁਸਾਰ ਨਵੇਂ ਆਉਣ ਵਾਲੇ ਲੋਕ ਆਪਣੇ ਮੌਜੂਦਾ ਸੂਬੇ ਜਾਂ ਕੈਨੇਡਾ ਨੂੰ ਪੂਰੀ ਤਰ੍ਹਾਂ ਛੱਡਣ ਦੀ ਸੰਭਾਵਨਾ ਦੇ ਵਿੱਚ ਨੇ। ਪਿਛਲੇ ਕੁਝ ਸਾਲਾਂ ਵਿੱਚ ਕੈਨੇਡਾ ਦੇ ਅੰਦਰ ਰਿਹਾਇਸ਼ ਦੀ ਲਗਾਤਾਰ ਲਾਗਤ ਵਧ ਰਹੀ ਹੈ ਤੇ ਉਸ ਪੱਧਰ ਤੱਕ ਪਹੁੰਚ ਚੁੱਕੀ ਹੈ ਜੋ ਬਹੁਤ ਸਾਰੇ ਲੋਕਾਂ ਨੂੰ ਘਰ ਖਰੀਦਣ ਵਿੱਚ ਮੁਸ਼ਕਲਾਤਾਂ ਪੈਦਾ ਕਰ ਰਹੀ ਹੈ ਤੇ ਉਹ ਆਪਣੇ ਆਪ ਨੂੰ ਅਣਉਪਲਬਧ ਸਮਝ ਰਹੇ ਨੇ। ਇਹਦੇ ਨਾਲ ਹੀ ਪਿਛਲੇ ਇੱਕ ਦਹਾਕੇ ਦੌਰਾਨ ਕੈਨੇਡਾ ਵਿੱਚ ਆਉਣ ਵਾਲੇ ਚਾਲੀ ਪਰਸੈਂਟ ਦੇ ਕਰੀਬ ਜੋ ਪੋਲ ਹੋਏ ਸਨ, ਨਵੇਂ ਲੋਕਾਂ ਨੇ ਇਹ ਗੱਲ ਆਖੀ ਹੈ ਕਿ ਪ੍ਰੇਰਨਾ ਜੋ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਉਸ ਬਾਰੇ ਵਿਚਾਰ ਚਰਚਾਵਾਂ ਜਿੱਥੇ ਹਰ ਰੋਜ਼ ਨਵੀਆਂ ਸੁਣਨ ਨੂੰ ਮਿਲ ਰਹੀਆਂ ਨੇ। ਕੈਨੇਡੀਅਨ ਰੀਅਲ ਅਸਟੇਟ ਐਸੋਸੀਏਸ਼ਨ ਦੇ ਤਾਜ਼ਾ ਅੰਕੜੇ ਦੱਸਦੇ ਨੇ ਕਿ ਕੈਨੇਡਾ ਵਿੱਚ ਇੱਕ ਘਰ ਦੀ ਔਸਤ ਕੀਮਤ ਛੇ ਲੱਖ ਨੜਿਨਵੇਂ ਹਜ਼ਾਰ ਇੱਕ ਸੌ ਸਤਾਰਾਂ ਹੈ। ਹਾਲਾਂਕਿ ਇਹ ਅਸਲ ਵਿੱਚ ਚਾਰ ਪਰਸੈਂਟ ਦੀ ਸਾਲ ਦਰ ਸਾਲ ਦੀ ਕਮੀ ਨੂੰ ਦਰਸਾਉਂਦਾ ਹੈ। ਐਗਸ ਰੀਡ ਅਧਿਐਨ ਵਿੱਚ ਪਾਇਆ ਗਿਆ ਕਿ ਕਿਰਾਏ ਦੀ ਔਸਤ ਸਾਲ ਦਰ ਸਾਲ ਲਾਗਤ ਅਸਲ ਵਿੱਚ ਸਤਾਰਾਂ ਪਰਸੈਂਟ ਵੱਧ ਵਧੀ ਹੈ। ਇਹ ਵਿਸ਼ੇਸ਼ ਤੌਰ ਤੇ ਨਵੇਂ ਆਉਣ ਵਾਲਿਆਂ ਲਈ ਇੱਕ ਢੁਕਵਾਂ ਤੇ ਕਿਉਂਕਿ ਸਟੈਟਿਸਟਿਕਸ ਕੈਨੇਡਾ ਦੀ ਦੋ ਹਜ਼ਾਰ ਇੱਕੀ ਦੀ ਜਨਗਣਨਾ ਦੇ ਵਿੱਚ ਕੈਨੇਡਾ ਦੇ ਆਧਾਰ ਤੇ ਕੈਨੇਡਾ ਵਿੱਚ ਹਾਲ ਹੀ ਦੇ ਨਵੇਂ ਆਉਣ ਵਾਲਿਆਂ ਵਿੱਚੋਂ ਉਨਾਹਠ ਪਰਸੈਂਟ ਆਪਣੀ ਰਿਹਾਇਸ਼ ਕਿਰਾਏ ਤੇ ਲੈਣਾ ਜ਼ਿਆਦਾ ਫਾਇਦੇਮੰਦ ਸਮਝਦੇ ਨੇ। ਵੈਨਕੂਵਰ ਤੇ ਟੋਰਾਂਟੋ ਦੇ ਨੇੜਲੇ ਸ਼ਹਿਰਾਂ ਵਿੱਚ ਕਿਰਾਇਆ ਖਾਸ ਤੌਰ ਤੇ ਬਹੁਤ ਜ਼ਿਆਦਾ ਹੈ। ਤੇ ਉੱਥੇ ਹੀ ਦੱਸ ਦਈਏ ਕਿ ਇੱਕ ਲੋਕਲ ਸਾਈਟ ਦੇ ਉੱਪਰ ਤਾਜ਼ਾ ਰਿਪੋਰਟ ਜੋ ਨਿਕਲ ਕੇ ਆਈ ਹੈ, ਉਸ ਦੇ ਅਨੁਸਾਰ ਦੇਸ਼ ਵਿੱਚ ਕਿਰਾਏ ਦੇ ਲਈ ਚੋਟੀ ਦੀਆਂ ਸਭ ਤੋਂ ਦਸ ਮਹਿੰਗੀਆਂ ਥਾਵਾਂ ਵਿੱਚੋਂ ਇਹ ਇੱਕ ਨੇ। ਵੈਨਕੂਵਰ ਦੇ ਵਿੱਚ ਇੱਕ ਬੈੱਡਰੂਮ ਵਾਲੇ ਅਪਾਰਟਮੈਂਟ ਦੀ ਔਸਤ ਕਿਰਾਇਆ ਜੂਨ ਦੋ ਹਜ਼ਾਰ ਚੌਵੀ ਤੱਕ ਦੋ ਹਜ਼ਾਰ ਛੇ ਸੌ ਇਕਹੱਤਰ ਪ੍ਰਤੀ ਮਹੀਨਾ ਸੀ ਤੇ ਟੋਰਾਂਟੋ ਦੇ ਵਿੱਚ ਦੋ ਹਜ਼ਾਰ ਚਾਰ ਸੌ ਉਣਾਸੀ ਤੋਂ ਪਿੱਛੇ ਨਹੀਂ ਸੀ। ਐਗਸਰੀਟ ਦੇ ਅਧਿਐਨ ਵਿੱਚ ਇਹ ਦੇਖਿਆ ਗਿਆ ਕਿ ਕੈਨੇਡਾ ਵਿੱਚ ਬਹੁਤ ਸਾਰੇ ਨਵੇਂ ਆਏ ਲੋਕ ਬਹੁਤ ਹੁਨਰਮੰਦ ਨੇ, ਆਪਣੇ ਸ਼ਹਿਰੀ ਕੇਂਦਰ ਵਿੱਚ ਉਹ ਸੈਟਲ ਹੋਣ ਦੀ ਚੋਣ ਕਰਦੇ ਨੇ, ਪਰ ਉਹਨਾਂ ਨੂੰ ਹੁਣ ਇਹ ਵਿਚਾਰ ਕਰਨ ਵੇਲੇ ਅਨਿਸ਼ਚਿਤਤਾ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਉਹ ਰਹਿਣਗੇ ਜਾਂ ਜਾਣਗੇ, ਚਾਹੇ ਉਹ ਕਿਸੇ ਹੋਰ ਸੂਬੇ ਵਿੱਚ ਰਹਿਣ ਜਾਂ ਫਿਰ ਕੈਨੇਡਾ ਛੱਡ ਕੇ ਕਿਸੇ ਹੋਰ ਦੇਸ਼ ਦੇ ਵਿੱਚ ਚਲੇ ਜਾਣ। ਅੰਕੜੇ ਇਹ ਵੀ ਦੱਸਦੇ ਨੇ ਕਿ ਕੈਨੇਡੀਅਨਾਂ ਦੀ ਇੱਕ ਉੱਚ ਪ੍ਰਤੀਸ਼ਤਤਾ ਅਤੇ ਓਨਟਾਰੀਓ ਤੇ ਬ੍ਰਿਟਿਸ਼ ਕੋਲੰਬੀਆ ਵਿੱਚ ਨਵੇਂ ਆਏ ਲੋਕ ਮਕਾਨਾਂ ਦੀ ਲਾਗਤ ਕਾਰਨ ਕਿਸੇ ਹੋਰ ਸੂਬੇ ਜਾਂ ਇੱਥੋਂ ਤੱਕ ਕਿ ਕਿਸੇ ਹੋਰ ਦੇਸ਼ ਵਿੱਚ ਜਾਣ ਬਾਰੇ ਵਿਚਾਰ ਕਰ ਲੈਂਦੇ ਨੇ। ਦੋਵੇਂ ਸੂਬਿਆਂ ਦੇ ਉੱਤਰਦਾਤਾਵਾਂ ਨੇ ਇਹ ਗੱਲ ਆਖੀ ਹੈ ਕਿ ਕੈਨੇਡਾ ਛੱਡ ਕੇ ਵਿਦੇਸ਼ ਜਾਣਾ ਦੀ ਸੰਭਾਵਨਾ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੀ ਜ਼ਿਆਦਾ ਬਣਦੀ ਜਾ ਰਹੀ ਹੈ। ਵਧੇਰੇ ਵਿਆਪਕ ਤੌਰ ਤੇ ਰਾਸ਼ਟਰੀ ਤੌਰ ਤੇ ਬਿਆਲੀ ਪਰਸੈਂਟ ਉੱਤਰਦਾਤਾਵਾਂ ਨੇ ਕਿਸੇ ਹੋਰ ਦੇਸ਼ ਵਿੱਚ ਜਾਣ ਬਾਰੇ ਵਿਚਾਰ ਕਰਨ ਦੀ ਗੱਲ ਵੀ ਆਖੀ ਹੈ, ਭਾਵੇਂ ਉਹ ਅਮਰੀਕਾ ਹੋਵੇ ਜਾਂ ਫਿਰ ਕਿਸੇ ਹੋਰ ਦੇਸ਼ ਦੇ ਵਿੱਚ ਜਾਣ ਦੀ ਗੱਲ ਹੋਵੇ। ਅਧਿਐਨ ਦੇ ਵਿੱਚ ਇਹ ਵੀ ਪਾਇਆ ਗਿਆ ਕਿ ਜੋ ਪ੍ਰਵਾਸੀ ਕੈਨੇਡਾ ਵਿੱਚ ਦਸ ਸਾਲਾਂ ਤੋਂ ਵੱਧ ਸਮੇਂ ਤੋਂ ਰਹਿ ਰਹੇ ਨੇ, ਉਹਨਾਂ ਨੂੰ ਕਿਫਾਇਤੀ ਰਿਹਾਇਸ਼ ਦੀ ਭਾਲ ਵਿੱਚ ਦੇਸ਼ ਛੱਡਣ ਬਾਰੇ ਵਿਚਾਰ ਕਰਨ ਦੀ ਜ਼ਿਆਦਾ ਸੰਭਾਵਨਾ ਸੀ ਤੇ ਉਹਨਾਂ ਨੇ ਤੇ ਕੈਨੇਡਾ ਵਿੱਚ ਰਹਿਣ ਦੀ ਜੋ ਚੋਣ ਕਰਨਗੇ, ਅਲਬਰਟਾ ਦੇ ਵਿੱਚ ਅਠਾਰਾਂ ਪਰਸੈਂਟ ਦੇ ਨਾਲ ਮੁੜ ਵਸੇਬਾ ਲਈ ਸਭ ਤੋਂ ਅੱਗੇ ਨਿਕਲ ਕੇ ਉਹ ਲੋਕ ਆਏ ਨੇ। ਤੇ ਧਿਆਨਯੋਗ ਇਹ ਵੀ ਹੈ ਕਿ ਕੈਨੇਡੀਅਨਾਂ ਅਤੇ ਨਵੇਂ ਆਉਣ ਵਾਲਿਆਂ ਦੋਵਾਂ ਲਈ ਪੈਂਹਠ ਜਾਂ ਇਸ ਤੋਂ ਵੱਧ ਉਮਰ ਦੇ ਜਨ ਅੰਕੜਿਆਂ ਵਿੱਚ ਸਭ ਤੋਂ ਪ੍ਰਸਿੱਧ ਮੰਜ਼ਿਲ ਸੀ। ਇਹ ਦੋ ਹਜ਼ਾਰ ਬਾਈ ਤੇ ਤੇਈ ਵਿੱਚ ਅੰਤਰਰਾਜੀ ਪ੍ਰਵਾਸ ਲਈ ਇੱਕ ਸਭ ਤੋਂ ਪ੍ਰਸਿੱਧ ਸੂਬਾ ਵੀ ਸੀ। ਐਟਲਾਂਟਿਕ ਕੈਨੇਡਾ ਵੀ ਮੁੜ ਵਸੇਬੇ ਦੇ ਲਈ ਇੱਕ ਪ੍ਰਸਿੱਧ ਮੰਜ਼ਿਲ ਵਜੋਂ ਉੱਭਰਿਆ ਤੇ ਖਾਸ ਤੌਰ ਤੇ ਅੰਟਾਰੀਓ ਵਿੱਚ ਉਹਨਾਂ ਲੋਕਾਂ ਵਿੱਚ ਜੋ ਇੱਕ ਕਦਮ ਚੌਦਾਂ ਪਰਸੈਂਟ ਤੇ ਜੋ ਵਿਚਾਰ ਵੀ ਕਰ ਰਹੇ ਨੇ। ਐਟਲਾਂਟਿਕ ਕੈਨੇਡਾ ਨੇ ਕੋਵਿਡ ਤੋਂ ਮਹਾਂਮਾਰੀ ਤੋਂ ਬਾਅਦ ਜੀਵਨ ਦੀ ਘੱਟ ਕੀਮਤ ਕਾਰਨ ਆਬਾਦੀ ਵਿੱਚ ਤੇਜ਼ੀ ਦਾ ਅਨੁਭਵ ਹੁਣ ਕੀਤਾ। ਦੋ ਹਜ਼ਾਰ ਇੱਕੀ ਅਖੀਰ ਵਿੱਚ ਨੋਵਾ ਸਕੋਸ਼ੀਆ ਦੀ ਆਬਾਦੀ ਦਸ ਲੱਖ ਇੱਕ ਮੀਲ ਪੱਥਰ ਤੱਕ ਜਾ ਪਹੁੰਚੀ ਹੈ। ਲਗਾਤਾਰ ਵੱਧ ਰਹੀ ਆਬਾਦੀ, ਹਾਲਾਂਕਿ ਤੇਜ਼ੀ ਨਾਲ ਆਬਾਦੀ ਵਧੇ ਖੇਤਰ ਵਿੱਚ ਰਿਹਾਇਸ਼ ਦੀ ਲਾਗਤ ਵਿੱਚ ਨਾਟਕੀ ਤੌਰ ਤੇ ਵਾਧਾ ਕੀਤਾ ਗਿਆ ਅਤੇ ਹੈਲੀਫੈਕਸ ਵਿੱਚ ਸਰਵੇਖਣ ਦੇ ਇੱਕ ਚੌਥਾਈ ਉੱਤਰਦਾਤਾਵਾਂ ਹੁਣ ਪ੍ਰਾਂਤ ਛੱਡਣ ਦੇ ਬਾਰੇ ਵਿਚਾਰ ਵੀ ਕਰ ਰਹੇ ਨੇ। ਅਧਿਐਨ ਦੇ ਵਿੱਚ ਇਹ ਵੀ ਪੁੱਛਿਆ ਗਿਆ ਕਿ ਕੀ ਕਾਰਨ ਹੋਰ ਹੋ ਸਕਦੇ ਨੇ ਕਿ ਨਵੇਂ ਕੈਨੇਡੀਅਨ ਜੋ ਇੱਥੇ ਜਾਣ ਦਾ ਵਿਚਾਰ ਕਰ ਰਹੇ ਨੇ। ਜ਼ਿਆਦਾਤਰ ਲੋਕਾਂ ਲਈ ਜੀਵਨ ਦੀ ਗੁਣਵੱਤਾ ਇੱਕ ਨਿਰਣਾਇਕ ਕਾਰਕ ਦੇ ਰੂਪ ਵਿੱਚ ਸਾਹਮਣੇ ਨਿਕਲ ਕੇ ਆਈ ਹੈ। ਇਸ ਦੇ ਬਾਅਦ ਰਹਿਣ ਦੀ ਲਾਗਤ ਅਤੇ ਸਿਹਤ ਦੇਖਭਾਲ ਦੀ ਗੁਣਵੱਤਾ। ਇੱਕ ਛੋਟਾ ਪ੍ਰਤੀਸ਼ਤ ਪਰਿਵਾਰ ਦੇ ਨੇੜੇ ਹੋਣਾ ਚਾਹੁੰਦਾ ਹੈ। ਕੈਨੇਡਾ ਲਈ ਇਮੀਗ੍ਰੇਸ਼ਨ ਇਹਦੇ ਵਿੱਚ ਇਸ ਦੇ ਕੀ ਅਰਥ ਨਿਕਲ ਕੇ ਆਉਂਦੇ ਨੇ? ਦੁਨੀਆ ਕੈਨੇਡਾ ਖਾਸ ਕਰਕੇ ਲਗਾਤਾਰ ਦੁਨੀਆ ਭਰ ਵਿੱਚ ਨਵੇਂ ਲੋਕਾਂ ਲਈ ਸਭ ਤੋਂ ਪ੍ਰਸਿੱਧ ਸਥਾਨਾਂ ਵਿੱਚੋਂ ਇੱਕ ਹੈ, ਪਰ ਦੋ ਹਜ਼ਾਰ ਤੇਈ ਦੇ ਕਈ ਓਪੀਨੀਅਨ ਪੋਲਾਂ ਨੇ ਸੰਕੇਤ ਦਿੱਤਾ ਕਿ ਕੁਝ ਕੈਨੇਡੀਅਨ ਕਿਫਾਇਤੀ ਅਤੇ ਉੱਚ ਪੱਧਰੀ ਇਮੀਗ੍ਰੇਸ਼ਨ ਨੇ ਪ੍ਰਭਾਵਿਤ ਤੇ ਚਿੰਤਤ ਕਰ ਦਿੱਤਾ ਹੈ। ਤੇ ਉੱਥੇ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਖਾਸ ਤੌਰ ਤੇ ਸਰਕਾਰ ਵੱਡੀ ਗਿਣਤੀ ਵਿੱਚ ਨਵੇਂ ਆਉਣ ਵਾਲੇ ਲੋਕਾਂ ਨੂੰ ਨਿਸ਼ਾਨਾ ਬਣਾ ਰਹੀ ਹੈ, ਕਿਉਂਕਿ ਉਹਨਾਂ ਨੂੰ ਰਾਸ਼ਟਰੀ ਅਰਥਚਾਰੇ ਨੂੰ ਕਾਇਮ ਰੱਖਣ ਅਤੇ ਮੌਜੂਦਾ ਆਬਾਦੀ ਦੀ ਉਮਰ ਅਤੇ ਸੇਵਾ ਮੁਕਤ ਹੋਣ ਕਾਰਨ ਕਰਮਚਾਰੀਆਂ ਨੂੰ ਲਾਗੂ ਰੱਖਣ ਲਈ ਜ਼ਰੂਰੀ ਮੰਨਿਆ ਜਾਂਦਾ ਹੈ। ਹਾਲਾਂਕਿ ਪੂਰੇ ਕੈਨੇਡਾ ਵਿੱਚ ਤੇਜ਼ੀ ਨਾਲ ਆਬਾਦੀ ਦੇ ਵਾਧੇ ਨੇ ਸਿਹਤ ਸੰਭਾਲ ਵਰਗੀਆਂ ਸਮਾਜਿਕ ਪ੍ਰਣਾਲੀਆਂ ਤੇ ਦਬਾਅ ਪਾਇਆ ਅਤੇ ਮਕਾਨਾਂ ਦੇ ਸੀਮਤ ਸਪਲਾਈ ਵਧਦੀ ਲਾਗਤ ਲਈ ਉੱਚ ਮੰਗ ਪੈਦਾ ਕੀਤੀ ਹੈ। ਇਹਦੇ ਨਾਲ ਹੀ ਐਗਸ ਰੀਡ ਅਧਿਐਨ ਨੇ ਇਹ ਅੰਦਾਜ਼ਾ ਲਾਇਆ ਹੈ ਕਿ ਕੈਨੇਡਾ ਨਵੇਂ ਆਉਣ ਵਾਲਿਆਂ ਲਈ ਸਵਾਗਤ ਕਰਨ ਵਾਲੀ ਥਾਂ ਵਜੋਂ ਸਾਖ ਗਵਾ ਚੁੱਕਾ ਹੈ ਤੇ ਪਿਛਲੇ ਕਈ ਮਹੀਨਿਆਂ ਤੋਂ Immigration Refugee and Citizenship Canada I R C C ਨੇ ਆਪਣੇ ਕੈਨੇਡਾ ਦੀ ਆਬਾਦੀ ਨੂੰ ਸਥਿਰ ਕਰਨ ਲਈ ਕਦਮ ਚੁੱਕੇ ਨੇ। ਉਦਾਹਰਨ ਦੇ ਲਈ ਇਸ ਨੇ ਅੰਤਰਰਾਸ਼ਟਰੀ ਵਿਦਿਆਰਥੀ ਅਰਜ਼ੀਆਂ ਦੀ ਗਿਣਤੀ ਨੂੰ ਸੀਮਤ ਕਰ ਦਿੱਤਾ ਤੇ ਇਹ ਵਿਚਾਰ ਕਰੇਗਾ ਕਿ ਹੁਣ ਦੋ ਹਜ਼ਾਰ ਪੱਚੀ ਤੇ ਸਤਾਈ ਵਿੱਚ ਆਉਣ ਵਾਲੀ ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਅਸਥਾਈ ਨਿਵਾਸੀਆਂ ਲਈ ਨਰਮ ਟੀਚੇ ਸ਼ਾਮਲ ਕੀਤੇ ਜਾਣਗੇ ਜਾਂ ਨਹੀਂ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ।